ਬਾਬਾ ਸਾਹਿਬ ਤੇਰੀ ਸੋਚ ਤੇ।
ਦੇਖੋ, ਅੱਜ ਜੈ ਭੀਮ ਮੰਚ ਦੀ ਇੱਕ ਸਾਲਾਨਾ ਮੀਟਿੰਗ ਹੋਈ ਹੈ, ਜਿਹਦੇ ਵਿੱਚ ਲੰਬੇ ਸਮੇਂ ਤੋਂ ਸਾਡੇ ਨਾਲ ਕੁਝ ਜਿਹੜੇ ਸਾਡੇ ਸਾਥੀ ਸੀਗੇ ਕਿ ਉਹ ਜੁਆਇਨ ਹੋਣ ਨੂੰ ਕਹਿ ਰਹੇ ਸੀਗੇ ਤੇ ਉਹਨਾਂ ਦੀ ਅੱਜ ਅਸੀਂ ਜੁਆਇਨਿੰਗਾਂ ਵੀ ਕਰਾਈਆਂ। ਤੇ ਅੱਜ ਬਾਬਾ ਸਾਹਿਬ ਜੀ ਦਾ ਜਿਹੜਾ ਪੂਰੇ ਦੇਸ਼ ਦੇ ਵਿੱਚ ਮਹਾਪਰਿਨਿਰਵਾਣ ਦਿਵਸ, ਜਿਹਨੂੰ ਬਲੀਦਾਨ ਦਿਵਸ ਵੀ ਕਹਿੰਦੇ ਆ, ਉਹ ਵੀ ਹੈਗਾ, ਤੇ ਉਸ ਦੇ ਵੀ ਅਸੀਂ ਅੱਜ ਸਾਰੇ ਮੈਂਬਰ ਇਕੱਠੇ ਹੋ ਕੇ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨ ਲਈ ਅੱਜ ਅਸੀਂ ਇੱਥੇ ਸਾਰੇ ਮੈਂਬਰ ਆਏ ਹਾਂ। ਦੇਖੋ, ਸਾਡੇ ਕਲੱਬ ਦਾ ਇੱਕ ਹੀ ਉਦੇਸ਼ ਹੈ ਕਿ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਪ੍ਰਚਾਰ ਹੈ ਉਹ ਕਰਨਾ, ਤੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਵਿਰੋਧੀ ਲੋਕ ਹੈ ਉਹਨਾਂ ਦੀ ਆਵਾਜ਼ ਨੂੰ ਅਸੀਂ ਦਬਾਉਣ ਦਾ ਕੰਮ ਕਰਦੇ ਹਾਂ। ਤੇ ਤੁਸੀਂ ਰਾਜਪੁਰੇ ਵੀ ਦੇਖਿਆ ਹੋਵੇਗਾ, ਇੱਥੇ ਜਦ ਵੀ ਬੇਅਦਬੀ ਦੀ ਕੋਈ ਵੀ ਘਟਨਾ ਹੁੰਦੀ ਹੈ ਜਾਂ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੇ ਵੀ ਦਲਿਤ ਵਿਰੋਧੀ ਕੋਈ ਗੱਲ ਕਰਦਾ ਤੇ ਜੈ ਭੀਮ ਮੰਚ ਉੱਥੇ ਪਹਿਲੀ ਕਤਾਰ ਦੇ ਵਿੱਚ ਉਸ ਸੰਘਰਸ਼ ਦੇ ਵਿੱਚ ਸ਼ਾਮਿਲ ਹੁੰਦਾ। ਤੇ ਸਾਡਾ ਮਕਸਦ ਸਿਰਫ ਤੇ ਸਿਰਫ ਬਾਬਾ ਸਾਹਿਬ ਅੰਬੇਦਕਰ ਤੇ ਦਲਿਤ ਸਮਾਜ ਦੇ ਖਿਲਾਫ ਜਿਹੜੇ ਲੋਕ ਹੈ ਉਹਨਾਂ ਦੀ ਆਵਾਜ਼ ਦਬਾਉਣ ਦਾ ਕੰਮ ਹੈ।
ਪ੍ਰਧਾਨ ਜੀ, ਕਿੰਨੀ ਕੁ ਜੁਆਇਨਿੰਗ ਆ ਜਿਹੜੀ ਅੱਜ ਕੀਤੀ ਗਈ?
ਦੇਖੋ, ਆ ਤੁਹਾਡੇ ਸਾਹਮਣੇ ਦਸ ਬਾਰਾਂ ਮੈਂਬਰ ਜਿਹੜੇ ਅਸੀਂ ਜੁਆਇਨ ਕਰੇ ਆ, ਜਿਨ੍ਹਾਂ ਵਿੱਚੋਂ ਦੋ ਮੈਂਬਰਾਂ ਨੂੰ ਅਸੀਂ ਅਹੁਦਾ ਦਿੱਤਾ, ਸੈਕਟਰੀ ਤੇ ਜਨਰਲ ਸੈਕਟਰੀ ਗੁਰਦਰਸ਼ਨ ਤੇ ਗੁਰਚਰਨ ਜੀ ਨੂੰ। ਤੇ ਬਾਕੀ ਅਸੀਂ ਜਿਹੜੇ ਮੈਂਬਰ ਆ ਸਾਡੇ, ਉਹਨਾਂ ਨੂੰ ਸਿਰਫ ਐਜ਼ ਅ ਮੈਂਬਰ ਹੈ, ਕਿਉਂਕਿ ਸਾਡੇ ਜਿਹੜੀ ਕਲੱਬ ਦੀ ਮੀਟਿੰਗ ਹੈ ਉਹ ਬੈਠ ਕੇ ਡਿਸਾਈਡ ਹੋ ਕੇ ਬਾਕੀ ਮੈਂਬਰਾਂ ਨੂੰ ਅਸੀਂ ਜਿਵੇਂ ਉਹਨਾਂ ਦੇ ਮਾਨ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ ਤੇ ਉਹਨਾਂ ਨੂੰ ਜਿਹੜਾ ਅਹੁਦੇ ਦਿੱਤੇ ਜਾਣਗੇ। ਦੇਖੋ, ਬੇਅਦਬੀਆਂ ਦੇ ਜਿਹੜੇ ਤੁਸੀਂ ਪੂਰਾ ਜਿਹੜਾ ਰੂਪਰੇਖਾ ਅਗਰ ਤੁਸੀਂ ਕੱਢੋ ਤੇ ਇਹ ਬੇਅਦਬੀਆਂ ਸਿਰਫ ਸੋਚੀ ਸਮਝੀ ਸਾਜ਼ਿਸ਼ ਸੀਗੀ। ਇਹਦੇ ਵਿੱਚ ਕੋਈ ਇਹ ਨਹੀਂ ਸੀਗਾ ਕਿ ਅੰਬੇਦਕਰ ਵਿਰੋਧੀ ਗੱਲਾਂ ਸੀਗੀਆਂ। ਇਹਦੇ ਵਿੱਚ ਕੁਝ ਐਸੇ ਆਗੂਕਾਰ ਸੀਗੇ ਜਿਹੜੇ ਇਹ ਗੱਲਾਂ ਦੇ ਵਿੱਚ ਵੀ ਪਾਏ ਗਏ ਆ, ਜਿਹੜੇ ਕਹਿੰਦੇ ਸੀ ਇੱਥੋਂ ਪ੍ਰਤਿਮਾ ਚੁਕਾ ਦਿਓ, ਇਹਦੀ ਜਗ੍ਹਾ ਬਦਲ ਦਿਓ, ਅਸੀਂ ਇਹਦੀ ਡਿਸਾਈਡ ਕਰ ਰਹੇ ਹਾਂ। ਤਾਂ ਕਰਕੇ ਜੇ ਇਹ ਜਿਹੜੀ ਘਟਨਾ ਹੈ ਇਹਦੇ ਵਿੱਚ ਸਮਾਜ ਬਿਲਕੁਲ ਇੱਕ ਜਿਹੜਾ ਇੱਕ ਮੁੱਠ ਹੋ ਕੇ ਕੰਮ ਨਹੀਂ ਕੀਤਾ, ਤਾਂ ਕਰਕੇ ਇਹ ਜਿਹੜੀ ਘਟਨਾ ਅੱਜ ਵੀ ਹੈ ਜਿਹੜੀ ਪੈਂਡਿੰਗ ਹੈ। ਮਗਰ ਅਸੀਂ ਦੇਖੋ ਸਾਰਿਆਂ ਨੇ ਸੰਘਰਸ਼ ਕੀਤਾ ਤੇ ਸਾਡੇ ਸੰਘਰਸ਼ ਜਾਂ ਸਮਾਜ ਦੇ ਸੰਘਰਸ਼ ਨਾਲ ਇਹ ਹੋ ਗਿਆ, ਉੱਥੇ ਇੱਕ ਤਾਂ ਚੌਵੀ ਘੰਟੇ ਵਾਲੀ ਜਿਹੜੀ ਹੈ ਪੁਲਿਸ ਦੀ ਗਸ਼ਤ ਉੱਥੇ ਲੱਗ ਗਈ ਹੈ, ਤੇ ਜਿਹੜੇ ਕੈਮਰੇ ਹੈ ਉਹ ਵੀ ਬਾਰ-ਬਾਰ ਸਮੇਂ ਸਿਰ ਜਿਹੜੇ ਖਰਾਬ ਹੁੰਦੇ ਸੀਗੇ, ਹੁਣ ਉਹ ਕੈਮਰੇ ਵੀ ਜਿਹੜੇ ਨਵੇਂ ਵਰਜਨ ਦੇ ਅਪਡੇਟ ਕਰ ਦਿੱਤੇ ਗਏ ਆ, ਤੇ ਪ੍ਰਸ਼ਾਸਨ ਦੁਆਰਾ ਸਾਨੂੰ ਆਸ਼ਵਾਸਨ ਦਵਾਇਆ ਗਿਆ ਕਿ ਹੁਣ ਇਸ ਤਰ੍ਹਾਂ ਦੀ ਕੋਈ ਵੀ ਹੈ ਜਿਹੜੀ ਮੰਦਭਾਗੀ ਘਟਨਾ ਨਹੀਂ ਹੋਏਗੀ। ਜੈ ਭੀਮ ਮੰਚ ਜਦ ਵੀ ਅਸੀਂ ਕੋਈ ਕੰਮ ਕਰਦੇ ਹਾਂ, ਸਾਡਾ ਇੱਕ ਹੀ ਉਦੇਸ਼ ਹੁੰਦਾ ਹੈ ਕਿ ਸਮਾਜ ਲਈ ਕੰਮ ਕਰਨਾ। ਅਸੀਂ ਮੰਚ ਦੇ ਵਿੱਚ ਸਾਰਿਆਂ ਨੂੰ ਇੱਕ ਹੀ ਗੱਲ ਕਹੀ ਹੋਈ ਆ ਕਿ ਜਿਹੜਾ ਵੀ ਤੁਸੀਂ ਪ੍ਰੈਸ ਦੇ ਵੀਰਾਂ ਦੇ ਮਾਧਿਅਮ ਨਾਲ ਮੈਂ ਕਿਹਾ, ਕਾਫੀ ਵਾਰ ਕਹਿ ਚੁੱਕਿਆ ਕਿ ਸਾਡੇ ਮੰਚ 'ਚ ਅਗਰ ਬਾਬਾ ਸਾਹਿਬ ਦੀ ਗੱਲ ਜਾਂ ਸਮਾਜ ਹਿੱਤਾਂ ਦੀ ਗੱਲ ਕਰਨੀ ਆ ਉਹ ਆਏ, ਅਹੁਦੇ ਲਈ ਅਗਰ ਕਿਸੇ ਨੇ ਆਉਣਾ ਬਿਲਕੁਲ ਨਾ ਆਏ। ਇਹ ਵੀ ਅਹੁਦੇ ਜਿਹੜੇ ਭਾਈ ਆ ਸਾਡੇ ਗੁਰਦਰਸ਼ਨ ਜੀ, ਗੁਰਚਰਨ ਜੀ, ਇਹਨਾਂ ਨੇ ਵੀ ਸਾਨੂੰ ਇੱਕ ਹੀ ਗੱਲ ਕਿਹਾ ਸੀਗਾ ਬਤੌਰ ਅਸੀਂ ਮੈਂਬਰ ਕਰਨਾ, ਮਗਰ ਪਿਛਲੇ ਸੰਗਠਨਾਂ ਦੇ ਵਿੱਚ ਇਹਨਾਂ ਦਾ ਇੱਕ ਵੱਡਾ ਅਹੁਦਾ ਸੀਗਾ, ਉਸ ਲਈ ਇਹਨਾਂ ਨੂੰ ਦਿਆ। ਤੁਸੀਂ ਇੱਕ ਨੋਟ ਕਰ ਲਿਓ ਕਿ ਅਸੀਂ ਵੀ ਸਾਡੇ ਸੰਗਠਨ 'ਚ ਜਿਹੜੇ ਵੀ ਬੰਦੇ ਜੁਆਇਨ ਹੁੰਦੇ ਆ ਉਹ ਸਿਰਫ ਤੇ ਸਿਰਫ ਸਮਾਜ ਹਿੱਤ ਲਈ ਹੁੰਦੇ ਆ, ਤੇ ਅਸੀਂ ਵੀ ਇੱਕ ਹੀ ਗੱਲ ਕਹੀਏ, ਸਮਾਜ ਹਿੱਤ ਲਈ ਆਣਾ ਆਓ, ਕਿਉਂਕਿ ਅਹੁਦੇ ਲਈ ਅਗਰ ਤੁਸੀਂ ਕੰਮ ਕਰਨਾ ਹੈ ਤੇ ਬਥੇਰੇ ਸੰਗਠਨ ਹੋਰ ਹੈ, ਸਾਡੇ ਨਾਲ ਅਗਰ ਤੁਸੀਂ ਕੰਮ ਕਰਨਾ ਤੇ ਸਿਰਫ ਤੇ ਸਿਰਫ ਸਮਾਜ ਹਿੱਤ ਦੀ ਗੱਲ ਹੋਣੀ ਚਾਹੀਦੀ। ਧੰਨਵਾਦ ਜੀ।